ਕਹਿੰਦੇ ਆ ਕਿ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਣਾ, ਨਜਾਇਜ਼ ਫਾਇਦਾ ਉਠਾਉਣਾ ਬਹੁਤ ਵੱਡਾ ਪਾਪ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਇਹ ਪਾਪ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ। ਕਈ ਲੋਕ ਤਾਂ ਇਸ ਝਾਕ ਦੇ ਵਿੱਚ ਹੀ ਰਹਿੰਦੇ ਆ ਕਿ ਕੋਈ ਉਹਨਾਂ ਨੂੰ ਮਜਬੂਰ ਬੰਦਾ ਮਿਲੇ ਤੇ ਉਹ ਉਸ ਦੀ ਮਜਬੂਰੀ ਦਾ ਫਾਇਦਾ ਉਠਾਉਣ, ਆਪਣਾ ਫਾਇਦਾ ਕਰਨ। ਇਹੀ ਕਾਰਨ ਹੈ ਕਿ ਜ਼ਿਆਦਾਤਰ ਸਮਾਜ ਦੇ ਵਿੱਚ ਲੋਕ ਦੁਖੀ ਨੇ, ਕਿਉਂਕਿ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਆਪਾਂ ਕਦੇ ਵੀ ਸੁਖੀ ਨਹੀਂ ਰਹਿ ਸਕਦੇ। ਅੱਜ ਦੀ ਸੱਚੀ ਘਟਨਾ ਐਦਾਂ ਦੀ ਘਟਨਾ ਹੈ ਜਿਸ ਨੂੰ ਸੁਣ ਕੇ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਆ ਜਾਣਗੇ ਕਿ ਇੱਕ ਕੁੜੀ ਦੇ ਨਾਲ ਉਹ ਕੁਝ ਹੁੰਦਾ ਹੈ ਜਿਸ ਦੀ ਸ਼ਾਇਦ ਕਿਸੇ ਨੇ ਕਦੇ ਵੀ ਕਲਪਨਾ ਨਹੀਂ ਕੀਤੀ ਹੋਣੀ। ਉਸ ਦੀ ਮਜਬੂਰੀ ਦਾ ਫਾਇਦਾ ਉਠਾਇਆ ਜਾਂਦਾ ਹੈ ਤੇ ਪੰਜ ਸਾਲ ਇਹ ਫਾਇਦਾ ਲੋਕ ਉਠਾਉਂਦੇ ਨੇ, ਜਿਸ ਦਾ ਵੀ ਦਾਅ ਲੱਗਦਾ ਹੈ ਉਹ ਫਾਇਦਾ ਉਠਾਉਂਦਾ ਹੈ। ਪਰ ਜਦੋਂ ਫਿਰ ਇਹ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਜਿਨ੍ਹਾਂ ਨੇ ਉਸ ਦੀ ਮਜਬੂਰੀ ਦਾ ਫਾਇਦਾ ਉਠਾਇਆ ਸੀ ਉਹ ਕਾਨੂੰਨ ਦੇ ਸਕੰਜੇ ਦੇ ਵਿੱਚ, ਪੁਲਿਸ ਦੇ ਸਕੰਜੇ ਦੇ ਵਿੱਚ ਆਉਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਕੇਰਲਾ ਦਾ ਪਥਨਾਮਥਿੱਟਾ, ਇੱਥੋਂ ਦੀ ਇੱਕ ਚਾਈਲਡ ਵੈਲਫੇਅਰ ਕਮੇਟੀ ਜੋ ਕਿ ਬੱਚਿਆਂ ਦੀ ਕਾਉਂਸਲਿੰਗ ਕਰਦੀ ਹੈ, ਸਕੂਲਾਂ ਦੇ ਵਿੱਚ ਜਾ ਕੇ, ਝੁੱਗੀ ਝੋਪੜੀਆਂ ਦੇ ਵਿੱਚ ਜਾ ਕੇ, ਗਰੀਬ ਘਰਾਂ ਦੇ ਵਿੱਚ ਜਾ ਕੇ ਬੱਚਿਆਂ ਤੋਂ ਉਹਨਾਂ ਦੀਆਂ ਮੁਸ਼ਕਲਾਂ ਪੁੱਛੀਆਂ ਜਾਂਦੀਆਂ, ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡੀ ਜ਼ਿੰਦਗੀ ਕਿੱਦਾਂ ਬਿਹਤਰ ਹੋ ਜੂ। ਜਾਣੀ ਕੁੜੀਆਂ ਜੋ ਹੁੰਦੀਆਂ ਉਹਨਾਂ ਨੂੰ ਗੁੱਡ ਟੱਚ, ਬੈਡ ਟੱਚ ਇਹ ਚੀਜ਼ਾਂ ਸਮਝਾਈਆਂ ਜਾਂਦੀਆਂ, ਉਹਨਾਂ ਦੇ ਨਾਲ ਦੋਸਤਾਂ ਵਾਂਗੂ ਗੱਲ ਕੀਤੀ ਜਾਂਦੀ ਹੈ ਕਿ ਜੋ ਉਹਨਾਂ ਦੇ ਮਨ ਵਿੱਚ ਕੋਈ ਗੱਲ ਹੈ ਉਹ ਇਹਨਾਂ ਨੂੰ ਦੱਸ ਸਕਣ ਤੇ ਜੋ ਇਹ ਚਾਈਲਡ ਵੈਲਫੇਅਰ ਕਮੇਟੀ ਦੇ ਮੈਂਬਰ ਨੇ ਜਾਂ ਇਹ ਕਮੇਟੀ ਹੈ ਉਹ ਉਹਨਾਂ ਦਾ ਹੱਲ ਕਰ ਸਕੇ। ਗੱਲ ਹੈ ਦਸ ਜਨਵਰੀ ਦੋ ਹਜ਼ਾਰ ਪੱਚੀ ਦੀ। ਐਦਾਂ ਹੀ ਇਹ ਚਾਈਲਡ ਵੈਲਫੇਅਰ ਕਮੇਟੀ ਦੇ ਜੋ ਮੈਂਬਰ ਸੀ ਉਹ ਝੁੱਗੀਆਂ ਝੋਪੜੀਆਂ ਦੇ ਵਿੱਚ ਜਾਂਦੇ ਆ, ਗਰੀਬ ਘਰਾਂ ਦੇ ਵਿੱਚ ਜਾਂਦੇ ਆ ਬੱਚਿਆਂ ਦੀ ਕਾਉਂਸਲਿੰਗ ਕਰਨ। ਲੇਡੀਜ਼ ਕੁੜੀਆਂ ਦੀ ਕਾਉਂਸਲਿੰਗ ਕਰਦੀਆਂ ਨੇ। ਹੁਣ ਜੋ ਇਹ ਚਾਈਲਡ ਵੈਲਫੇਅਰ ਕਮੇਟੀ ਦੀਆਂ ਲੇਡੀਜ਼ ਮੈਂਬਰ ਸੀ ਉਹ ਇੱਕ ਕੁੜੀ ਨਾਲ ਗੱਲ ਕਰਦੀਆਂ ਨੇ ਜਿਸ ਦੀ ਉਮਰ ਅਠਾਰਾਂ ਸਾਲ ਸੀ। ਉਹ ਗੱਲ ਕਰਦੀ ਕਰਦੀ ਰੋਣ ਲੱਗ ਜਾਂਦੀ ਹੈ। ਤਾਂ ਹੁਣ ਇਹ ਉਸ ਤੋਂ ਪੁੱਛਦੀਆਂ ਨੇ ਕਿ ਕੀ ਗੱਲ ਹੈ, ਤੂੰ ਸਾਨੂੰ ਦੱਸ, ਤੇਰੇ ਮਨ ਦੇ ਵਿੱਚ ਕੀ ਹੈ। ਤਾਂ ਜੋ ਉਸ ਨੇ ਇਹਨਾਂ ਨੂੰ ਦੱਸਿਆ ਉਹ ਸੁਣ ਕੇ ਤਾਂ ਇਹਨਾਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ। ਉਸ ਨੇ ਦੱਸਿਆ ਕਿ ਅੱਜ ਤੱਕ ਮੇਰੇ ਨਾਲ ਪੰਜਾਹ ਤੋਂ ਸੱਠ ਜਾਣਿਆਂ ਨੇ ਰੇਪ ਕੀਤਾ ਹੈ। ਇਹ ਗੱਲ ਸੁਣ ਕੇ ਹੁਣ ਜੋ ਇਹ ਲੇਡੀਜ਼ ਮੈਂਬਰ ਹੁੰਦੀਆਂ, ਇਹ ਆਪਣੇ ਵੱਡੇ ਅਹੁਦੇਦਾਰਾਂ ਨੂੰ ਇਹ ਗੱਲ ਦੱਸਦੀਆਂ ਨੇ ਤੇ ਅਹੁਦੇਦਾਰ ਪੁਲਿਸ ਨਾਲ ਗੱਲ ਕਰਦੇ ਆ। ਹੁਣ ਪੁਲਿਸ ਆਉਂਦੀ ਹੈ, ਪੁਲਿਸ ਇਸ ਕੁੜੀ ਦੇ ਨਾਲ ਬੜੇ ਪਿਆਰ ਨਾਲ ਗੱਲ ਕਰਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ। ਤਾਂ ਜੋ ਕੁੜੀ ਨੇ ਖੁਲਾਸੇ ਕੀਤੇ ਉਹ ਸੁਣ ਕੇ ਤਾਂ ਸਭ ਭਾਵੁਕ ਹੋ ਗਏ, ਰੋਣ ਲੱਗ ਗਏ। ਕੁੜੀ ਨੇ ਦੱਸਿਆ ਕਿ ਜਦੋਂ ਮੇਰੀ ਉਮਰ ਤੇਰਾਂ ਸਾਲਾਂ ਦੀ ਸੀ, ਅੱਜ ਤੋਂ ਤਕਰੀਬਨ ਪੰਜ ਸਾਲ ਪਹਿਲਾਂ, ਤਾਂ ਇਹਨਾਂ ਦੇ ਘਰ ਕੋਲੋਂ ਇੱਕ ਗਵਾਂਢੀ ਮੁੰਡਾ ਇਸ ਨੂੰ ਇੱਕ ਫੈਕਟਰੀ ਦੇ ਵਿੱਚ ਲੈ ਜਾਂਦਾ ਹੈ। ਉੱਥੇ ਲਿਜਾ ਕੇ ਇਸ ਦਾ ਰੇਪ ਕਰਦਾ ਹੈ। ਰੇਪ ਕਰਨ ਤੋਂ ਬਾਅਦ ਇਸ ਦੀ ਵੀਡੀਓ ਬਣਾ ਲੈਂਦਾ ਹੈ। ਹੁਣ ਇਹ ਮੁੰਡਾ ਇਹ ਵੀਡੀਓ ਆਪਣੇ ਦੋਸਤਾਂ ਨੂੰ ਦਿੰਦਾ ਹੈ, ਦੋਸਤਾਂ ਨੂੰ ਦਿਖਾਉਂਦਾ ਹੈ। ਇਸ ਦੇ ਚਾਰ ਦੋਸਤ ਇਹ ਵੀਡੀਓ ਦਿਖਾ ਕੇ ਇਸ ਕੁੜੀ ਨੂੰ ਬਲੈਕਮੇਲ ਕਰਦੇ ਆ ਤੇ ਕਹਿੰਦੇ ਆ ਕਿ ਅਸੀਂ ਇਸ ਵੀਡੀਓ ਨੂੰ ਵਾਇਰਲ ਕਰ ਦੇਵਾਂਗੇ, ਸਭ ਤੱਕ ਇਹ ਵੀਡੀਓ ਪਹੁੰਚ ਜਾਊਗੀ, ਨਹੀਂ ਤੂੰ ਸਾਡੇ ਨਾਲ ਮਾੜਾ ਕੰਮ ਕਰ, ਗੰਦਾ ਕੰਮ ਕਰ। ਤਾਂ ਇਹ ਚਾਰ ਮੁੰਡੇ ਇਸ ਕੁੜੀ ਨੂੰ ਉਸ ਫੈਕਟਰੀ ਦੇ ਵਿੱਚ ਦੁਬਾਰਾ ਤੋਂ ਲੈ ਜਾਂਦੇ ਨੇ ਤੇ ਹੁਣ ਉਸ ਦੇ ਨਾਲ ਗੈਂਗ ਰੇਪ ਕੀਤਾ ਜਾਂਦਾ ਹੈ। ਇੱਥੇ ਤੱਕ ਹੀ ਨਹੀਂ, ਇਸ ਦੀ ਵੀਡੀਓ ਫੇਰ ਬਣਾ ਲੈਤੀ ਜਾਂਦੀ ਹੈ। ਹੁਣ ਇਹ ਵੀਡੀਓ ਅੱਗੇ ਦੀ ਅੱਗੇ ਵਾਇਰਲ ਹੁੰਦੀ ਜਾਂਦੀ ਹੈ ਤੇ ਜਿਸ ਕੋਲ ਵੀ ਇਹ ਵੀਡੀਓ ਪਹੁੰਚਦੀ ਹੈ ਉਹ ਇਸ ਕੁੜੀ ਦੀ ਮਦਦ ਕਰਨ ਦੀ ਬਜਾਏ ਇਸ ਕੁੜੀ ਨੂੰ ਬਲੈਕਮੇਲ ਹੀ ਕਰਦਾ ਹੈ ਤੇ ਇਸ ਨੂੰ ਇਹੀ ਗੱਲ ਕਹਿ ਕੇ ਇਸ ਦਾ ਸ਼ੋਸ਼ਣ ਕੀਤਾ ਜਾਂਦਾ ਹੈ ਕਿ ਜੇ ਤੂੰ ਸਾਡੇ ਨਾਲ ਗਲਤ ਕੰਮ ਨਹੀਂ ਕਰੇਂਗੀ ਤਾਂ ਤੇਰੀ ਇਹ ਵੀਡੀਓ ਤੇਰੇ ਮਾਤਾ-ਪਿਤਾ ਨੂੰ ਦਿਖਾ ਦੇਵਾਂਗੇ ਜਾਂ ਇਸ ਨੂੰ ਵਾਇਰਲ ਕਰ ਦੇਵਾਂਗੇ। ਐਦਾਂ ਕਰਦੇ ਕਰਦੇ ਇਹ ਵੀਡੀਓ ਇਸ ਨੇ ਦੱਸਿਆ ਕਿ ਇਸ ਦੇ ਸਕੂਲ ਦੇ ਟੀਚਰ ਕੋਲ ਵੀ ਪਹੁੰਚਦੀ ਹੈ ਤੇ ਟੀਚਰ ਵੀ ਰਾਖਸ਼ ਬਣ ਜਾਂਦਾ ਹੈ। ਉਹ ਵੀ ਇਸ ਕੁੜੀ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਉਂਦਾ ਹੈ ਤੇ ਇਸ ਦੇ ਨਾਲ ਬਲਾਤਕਾਰ ਕਰਦਾ ਹੈ। ਇਸ ਨੇ ਦੱਸਿਆ ਕਿ ਸਾਡਾ ਇੱਕ ਟ੍ਰੇਨਿੰਗ ਸੈਸ਼ਨ ਹੋਇਆ ਸੀ ਜਿਸ ਦੇ ਵਿੱਚ ਸਾਨੂੰ ਖੇਡਾਂ ਬਾਰੇ ਟ੍ਰੇਨਿੰਗ ਦਿੱਤੀ ਗਈ, ਪਰ ਇੱਥੇ ਵੀ ਜੋ ਕੋਚ ਸੀ ਉਸ ਨੇ ਤੇ ਉਸ ਦੇ ਸਾਥੀਆਂ ਨੇ ਮਿਲ ਕੇ ਇਸ ਕੁੜੀ ਦੇ ਨਾਲ ਬਲਾਤਕਾਰ ਕੀਤਾ। ਜਾਣੀ ਇਹ ਜੋ ਗਿਣਤੀ ਸੀ ਇਹ ਸੱਠ ਚੌਂਹਠ ਬੰਦਿਆਂ ਤੱਕ ਪਹੁੰਚ ਗਈ ਸੀ। ਫਿਰ ਇਸ ਕੁੜੀ ਦੀ ਸਾਈਕੋਲੋਜਿਕ ਕਾਉਂਸਲਿੰਗ ਕਰਵਾਈ ਜਾਂਦੀ ਹੈ, ਜਿਸ ਵਿੱਚ ਪਤਾ ਲੱਗਦਾ ਕਿ ਇਸ ਕੁੜੀ ਨੇ ਇੱਕ ਡਾਇਰੀ ਵੀ ਲਿਖੀ ਹੋਈ ਹੈ। ਜਿਨ੍ਹਾਂ ਲੋਕਾਂ ਨੇ ਇਸ ਦੇ ਨਾਲ ਗਲਤ ਕੀਤਾ, ਇਸ ਦੀ ਮਜਬੂਰੀ ਦਾ ਫਾਇਦਾ ਉਠਾਇਆ, ਉਹਨਾਂ ਸਭ ਦੇ ਨਾਂ ਇਸ ਨੇ ਉਸ ਡਾਇਰੀ ਦੇ ਵਿੱਚ ਲਿਖੇ ਹੋਏ ਸੀ ਤੇ ਇਹ ਆਪਣੇ ਪਿਤਾ ਦਾ ਫੋਨ ਵਰਤਦੀ ਸੀ। ਪਿਤਾ ਪੇਂਟਰ ਸੀ ਤੇ ਜੋ ਇਸ ਦੀ ਮਾਂ ਸੀ ਉਹ ਮਜ਼ਦੂਰੀ ਕਰਦੀ ਸੀ, ਜਾਣੀ ਇਹ ਗਰੀਬ ਪਰਿਵਾਰ ਸੀ। ਜਦੋਂ ਮਾਤਾ ਪਿਤਾ ਘਰ ਨਹੀਂ ਹੁੰਦੇ ਸੀ ਤਾਂ ਵੀ ਕਈ ਲੋਕ ਇਸ ਦੇ ਘਰ ਆ ਜਾਂਦੇ ਤੇ ਘਰ ਆ ਕੇ ਇਸ ਦਾ ਰੇਪ ਕਰਦੇ, ਇਸ ਦੇ ਨਾਲ ਗੰਦਾ ਕੰਮ ਕਰਦੇ। ਜਾਣੀ ਇੱਦਾਂ ਇਹ ਸਿਲਸਿਲਾ ਚੱਲਦਾ ਰਹਿੰਦਾ ਗਾ। ਹੁਣ ਜਦੋਂ ਡਾਇਰੀ ਹੱਥ ਲੱਗਦੀ ਹੈ, ਡਾਇਰੀ ਦੇ ਵਿੱਚੋਂ ਪੁਲਿਸ ਉਹਨਾਂ ਲੋਕਾਂ ਦੇ ਨਾਂ, ਉਹਨਾਂ ਲੋਕਾਂ ਦੇ ਨੰਬਰ, ਉਹਨਾਂ ਲੋਕਾਂ ਦੇ ਪਤੇ ਨੋਟ ਕਰਦੀ ਹੈ ਤੇ ਉਹਨਾਂ ਤੱਕ ਪਹੁੰਚ ਕਰਦੀ ਹੈ। ਤੇ ਕਈ ਲੋਕਾਂ ਦੇ ਨੰਬਰ ਇਸ ਨੇ ਆਪਣੇ ਪਿਤਾ ਦੇ ਮੋਬਾਈਲ ਦੇ ਵਿੱਚ ਸੇਵ ਕੀਤੇ ਹੋਏ ਸੀ, ਜਿਨ੍ਹਾਂ ਨੇ ਇਸ ਦਾ ਰੇਪ ਕੀਤਾ ਸੀ। ਉਹਨਾਂ ਨੂੰ ਵੀ ਪੁਲਿਸ ਆਇਡੈਂਟੀਫਾਈ ਕਰਦੀ ਹੈ ਤੇ ਜੋ ਸੋਸ਼ਲ ਮੀਡੀਆ ਸਾਈਟਾਂ ਵਗੈਰਾ ਇਹ ਚਲਾਉਂਦੀ ਸੀ, ਉਹਨਾਂ ਸਾਈਟਾਂ ਤੋਂ ਵੀ ਉਹ ਬੰਦਿਆਂ ਨੂੰ ਆਇਡੈਂਟੀਫਾਈ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਨੰਬਰ, ਉਹਨਾਂ ਦੇ ਐਡਰੈਸ ਵਗੈਰਾ ਨੋਟ ਕਰਕੇ ਇਹਨਾਂ ਉੱਪਰ ਹੁਣ ਛਾਪੇਮਾਰੀ ਕੀਤੀ ਜਾਂਦੀ ਹੈ। ਕਈ ਥਾਣਿਆਂ ਦੇ ਵਿੱਚ ਅਲੱਗ-ਅਲੱਗ ਐਫ ਆਈ ਆਰਾਂ ਦਰਜ ਹੁੰਦੀਆਂ। ਪਤਾ ਲੱਗਦਾ ਕਿ ਜੋ ਇਹ ਲੋਕ ਸੀ ਇਸ ਨਾਲ ਗਲਤ ਕਰਨ ਵਾਲੇ, ਉਹਨਾਂ ਵਿੱਚੋਂ ਦੋ ਤਾਂ ਬਾਹਰਲੇ ਦੇਸ਼ ਚਲੇ ਗਏ, ਇੱਕ ਕੇਰਲਾ ਤੋਂ ਬਾਹਰ ਗਿਆ ਹੋਇਆ ਸੀ ਤੇ ਫਿਰ ਵੀ ਪੁਲਿਸ ਇਹਨਾਂ ਵਿੱਚੋਂ ਪੰਤਾਲੀ ਜਾਣਿਆਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤੇ ਜੋ ਕੁੱਲ ਗਿਣਤੀ ਦੱਸੀ ਜਾ ਰਹੀ ਹੈ, ਕੁੱਲ ਗਿਣਤੀ ਇਸ ਕੁੜੀ ਦੇ ਨਾਲ ਬਲਾਤਕਾਰ ਕਰਨ ਵਾਲਿਆਂ ਦੀ ਚੌਂਹਠ ਹੈ। ਤੇ ਹੁਣ ਪੁਲਿਸ ਜੋ ਬਾਕੀ ਬਚੇ ਨੇ ਉਹਨਾਂ ਦਾ ਵੀ ਪਤਾ ਲਗਾ ਰਹੀ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ, ਕੁੜੀ ਨੂੰ ਇਨਸਾਫ ਮਿਲਦਾ ਹੈ। ਜੋ ਇਹ ਸੱਠ ਚੌਂਹਠ ਜਾਣਿਆਂ ਨੇ ਇਸ ਕੁੜੀ ਦੇ ਨਾਲ ਗਲਤ ਕੀਤਾ ਹੈ, ਉਹਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਮਿਲਦੀ ਹੈ। ਉਹਨਾਂ ਉੱਤੇ ਜੋ ਕੇਸ ਦਰਜ ਹੋਇਆ ਉਹ ਪੌਸਕੋ ਐਕਟ ਦੇ ਅਧੀਨ ਹੋਇਆ, ਕਿਉਂਕਿ ਜਦੋਂ ਕੁੜੀ ਦਾ ਬਲਾਤਕਾਰ ਕੀਤਾ ਗਿਆ ਤਾਂ ਕੁੜੀ ਅਠਾਰਾਂ ਸਾਲਾਂ ਤੋਂ ਘੱਟ ਸੀ, ਯਾਨੀ ਤੇਰਾਂ ਤੋਂ ਲੈ ਕੇ ਅਠਾਰਾਂ ਸਾਲ, ਪੰਜ ਸਾਲਾਂ ਦੇ ਵਿੱਚ ਇਸ ਕੁੜੀ ਦੇ ਨਾਲ ਤਕਰੀਬਨ ਸੱਠ ਤੋਂ ਚੌਂਹਠ ਜਾਣਿਆਂ ਨੇ ਇਸ ਦਾ ਸਰੀਰਕ ਸ਼ੋਸ਼ਣ ਕੀਤਾ, ਇਸ ਦੇ ਨਾਲ ਰੇਪ ਕੀਤਾ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਕੁੜੀ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਇਆ ਗਿਆ। ਮਾਤਾ ਪਿਤਾ ਗਰੀਬ ਸੀ, ਉਹ ਘਰੋਂ ਬਾਹਰ ਚਲੇ ਜਾਂਦੇ ਤੇ ਕੁੜੀ ਦੇ ਨਾਲ ਜੋ ਆਸੇ-ਪਾਸੇ ਦੇ ਲੋਕ, ਜੋ ਜਾਣਨ ਵਾਲੇ ਲੋਕ ਸੀ, ਉਹ ਹੀ ਉਸ ਦਾ ਸ਼ੋਸ਼ਣ ਕਰਦੇ ਰਹੇ, ਉਸ ਨਾਲ ਬਲਾਤਕਾਰ ਕਰਦੇ ਰਹੇ, ਉਸ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਉਂਦੇ ਰਹੇ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ।